ਪਿੰਡ ਰਾਏਪੁਰਅਰਾਈਆ ਮੰਡ ਵਿਖੇ ਵਿਸਾਖੀ ਮੌਕੇ ਵਿਸਾਖੀ ਖੇਡ ਮੇਲਾ ਕਰਵਾਇਆ ਗਿਆ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪ੍ਰਬੰਧਕ ਕਮੇਟੀ ਰਾਏਪੁਰਅਰਾਈਆ ਵੱਲੋਂ ਪਿੰਡ ਰਾਏਪੁਰਅਰਾਈਆ ਮੰਡ ਵਿਖੇ 11ਵਾਂ ਸੱਭਿਆਚਾਰਕ ਵਿਸਾਖੀ ਖੇਡ ਮੇਲਾ ਕਰਵਾਇਆ ਗਿਆ, ਜਿਸ ਦਾ ਰਸਮੀ ਉਦਘਾਟਨ ਕਿਸਾਨ ਯੂਨੀਅਨ ਨਡਾਲਾ ਵੱਲੋਂ ਕੀਤਾ ਗਿਆ। ਉਦਘਾਟਨ ਕਰਦਿਆਂ ਯੂਨੀਅਨ ਦੇ ਪ੍ਰਧਾਨ ਹਰਜਿੰਦਰ ਸਿੰਘ ਸਾਹੀ ਨੇ ਆਖਿਆ ਕਿ ਅਜਿਹੇ ਖੇਡ ਮੇਲੇ ਨੌਜਵਾਨਾਂ ਨੂੰ ਹੋਰ ਅੱਗੇ ਵਧਣ ਲਈ ਉਤਸ਼ਾਹਿਤ ਕਰਦੇ ਹਨ। ਇਸ ਮੌਕੇ ਕਬੱਡੀ ਕਲੱਬਾਂ ਦੇ ਮੈਚ ਤੇ ਸ਼ੋਅ ਮੈਚ ਕਰਵਾਏ ਗਏ, ਜਿੱਥੇ ਜੇਤੂ ਰਹੇ ਖਿਡਾਰੀਆਂ ਨੂੰ ਨਗਦ ਇਨਾਮ ਤੇ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਇਨਾਮਾਂ ਦੀ ਵੰਡ ਪੁਨੀਤ ਨਡਾਲਾ ਤੇ ਕਾਲੀ ਬਿਲਪੁਰ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ। ਅਖੀਰ 'ਚ ਕਲੱਬ ਦੇ ਪ੍ਰਧਾਨ ਖੁਸ਼ਦੀਪ ਸਿੰਘ ਖਹਿਰਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਚਾਹਲ ਵੱਲੋਂ ਮੇਲੇ ਖਾਲਸਾ ਸਿਰਜਣਾ ਦਿਵਸ ਦੀ ਵਧਾਈ ਦਿੰਦਿਆਂ ਆਈ ਸੰਗਤਾਂ ਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਇਸ ਦੌਰਾਨ ਗੁਰੂ ਦਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਇਸ ਮੌਕੇ ਨਿਰਮਲ ਸਿੰਘ ਚਾਹਲ, ਲਸ਼ਕਰ ਸਿੰਘ ਚਾਹਲ, ਕਸ਼ਮੀਰ ਸਿੰਘ ਚਾਹਲ, ਸੁਰਿੰਦਰ ਸਿੰਘ ਚਾਹਲ, ਸੁਰਿੰਦਰ ਸੰਧੂ, ਇੰਦਰਜੀਤ ਸਿੰਘ ਖੱਖ, ਸਾਬਕਾ ਸਰਪੰਚ ਜੋਗਾ ਸਿੰਘ ਮਿਰਜ਼ਾਪੁਰ, ਗੁਰਪਿੰਦਰ ਸਿੰਘ ਸੋਨੂ, ਨਵਜਿੰਦਰ ਸਿੰਘ ਬੱਗਾ ਕੋਚ, ਗੁਰਨਾਮ ਸਿੰਘ ਮਲਥਾਨੀ, ਹਰਪਾਲ ਸਿੰਘ ਘੁੰਮਣ, ਫਕੀਰ ਸਿੰਘ ਤਲਵਾੜਾ, ਰਘਵਿੰਦਰ ਸਿੰਘ ਸਾਹੀ, ਮਲਕੀਤ ਸਿੰਘ ਟੁਣੀਆਂ, ਹਰਵਿੰਦਰ ਰੋਮੀ ਬਾਜਵਾ, ਦਲਬੀਰ ਚੀਮਾ, ਨੰਬਰਦਾਰ ਕੁਲਜੀਤ ਸਿੰਘ, ਹਰਭਜਨ ਸਿੰਘ ਚੀਮਾ, ਪਾਲ ਸਿੰਘ, ਹਰਜੀਤ ਸਿੰਘ ਚੀਮਾ ਤੇ ਹੋਰ ਤੇ ਪਿੰਡ ਵਾਸੀ ਹਾਜ਼ਰ ਸਨ।
ਇਹ ਮੈਂ ਸਭ ਤੋਂ ਪਹਿਲਾਂ ਤੇ ਦੇਖਣ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਹ 11ਵਾਂ ਸਾਲਾਨਾ ਟੂਰਨਾਮੈਂਟ ਜੋ ਕਰਵਾਇਆ ਜਾ ਰਿਹਾ ਹੈ, ਇਹ ਸੰਗਤ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਹੈ, ਜੋ ਕਿ ਇਹ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ, ਜੋ ਕਿ ਇਹ ਸਾਡੇ ਲਾਗੇ ਬੰਨੇ ਚਾਰ ਪੰਜ ਪਿੰਡਾਂ ਦੀ ਰਿਹਾਇਸ਼ ਜ਼ਿਆਦਾ ਹੈ, ਸੋ ਕਿ ਸਾਰੇ NRI ਵੀਰ ਜੋ ਸਾਰੇ ਇਹਨਾਂ ਦੇ ਡੇਰਿਆਂ ਦੇ ਜਾਂ ਪਿੰਡਾਂ ਤੋਂ ਸੰਗਤ ਦਾ ਬਹੁਤ ਹੀ ਵੱਡਾ ਸਾਥ ਹੈ, ਜੋ ਸਾਡਾ 11ਵਾਂ ਸਾਲਾਨਾ ਟੂਰਨਾਮੈਂਟ ਜੋ ਅੱਜ ਹੋਣ ਜਾ ਰਿਹਾ ਹੈ।
ਇਹ ਜਿਹੜੇ ਕਿੰਨੀਆਂ ਟੀਮਾਂ ਜਿਹੜੀਆਂ ਖੇਡ ਰਹੀਆਂ ਤੇ ਕਿਹੜੇ ਕਿਹੜੇ ਇਨਾਮ ਦਿੱਤੇ ਜਾ ਰਹੇ?
ਸਾਡੇ ਅੱਜ ਚਾਰ ਕਲੱਬ ਖੇਡ ਰਹੇ ਨੇ। ਇੱਕ ਬਜ਼ੁਰਗਾਂ ਦਾ ਸ਼ੋਅ ਮੈਚ ਹੋ ਗਿਆ, ਇੱਕ ਬੱਚਿਆਂ ਦਾ ਸ਼ੋਅ ਮੈਚ ਚੱਲ ਰਿਹਾ ਹੈ, ਜੋ ਕਿ ਪਹਿਲਾ ਪ੍ਰਾਈਜ਼ ਜੋ ਹੈ ਉਹ 51,000 ਰੁਪਇਆ ਦਿੱਤਾ ਜਾਏਗਾ। ਸੈਕੰਡ ਪ੍ਰਾਈਜ਼ ਜੋ ਉਹ 41,000 ਰੁਪਏ ਦਾ ਹੈ।
ਅੱਜ ਵਿਸਾਖੀ ਮੌਕੇ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਸੰਗਤ ਨੂੰ ਮੈਂ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਆਖਦਾ ਹਾਂ, ਜੋ ਕਿ ਸਾਡੇ ਇਸ ਧਰਤੀ ਤੇ ਉਹਨਾਂ ਨੇ ਕਦਮ ਰੱਖੇ ਨੇ, ਜੋ ਕਿ ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ।
ਹਾਂਜੀ ਬਾਈ, ਕੀ ਕਹਿਣਾ ਚਾਹੁੰਦੇ ਹੋ? ਟੂਰਨਾਮੈਂਟ ਕਰਾਇਆ ਜਾ ਰਿਹਾ।
ਇਹ ਜੀ ਰਾਏਪੁਰਅਰਾਈਆਂ ਮੰਡ ਵਿੱਚ ਹੋ ਰਿਹਾ, 11ਵਾਂ ਗੁਰੂ ਗੋਬਿੰਦ ਸਿੰਘ ਜੀ ਸਪੋਰਟਸ ਕਲੱਬ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਹੋ ਰਿਹਾ। ਸਾਰੇ NRI ਵੀਰ ਭੈਣ ਭਰਾਵਾਂ ਦੇ ਸਹਿਯੋਗ ਦਾ, ਜੋ ਕਿ ਇਲਾਕੇ ਦੀ ਸੰਗਤ ਦੇ ਨਾਲ ਹੀ ਇਹ ਟੂਰਨਾਮੈਂਟ ਤੁਹਾਨੂੰ ਪਤਾ ਸੰਭਵ ਨੇ। ਤੇ ਧੰਨਵਾਦ ਕਰਦੇ ਆ ਸਾਰੀ ਸੰਗਤ ਦਾ, ਜੋ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਐਡਾ ਵਧੀਆ ਟੂਰਨਾਮੈਂਟ ਹੋ ਰਿਹਾ। ਬੜੀ ਦੂਰੋਂ ਦੂਰੋਂ ਟੀਮਾਂ, ਬੜੀ ਦੂਰੋਂ ਦੂਰੋਂ ਲੋਕ, ਭੈਣ ਭਰਾ ਜਿਹੜੇ ਆਪਣੇ ਭੈਣ ਭਰਾਵਾਂ ਦਾ ਸਹਿਯੋਗ ਕਰਨ ਆਏ ਨੇ, ਇਹਨਾਂ ਦਾ ਸਾਰਿਆਂ ਦਾ ਜੀ ਆਇਆਂ, ਦਿਲ ਤੋਂ ਧੰਨਵਾਦ। ਵਾਹਿਗੁਰੂ ਅੱਗੇ ਚ ਅਰਦਾਸ ਕਰਦੇ ਆ, ਗਾਂਹ ਤੋਂ ਗਾਂਹ ਇਹ ਇਹ ਟੂਰਨਾਮੈਂਟ ਇਹ ਗੁਰਦੁਆਰਾ ਸਾਹਿਬ ਦੇ ਦਿਨ ਦੁਗਣੀ ਰਾਤ ਤਰੱਕੀ ਕਰੇ।
ਤੇ ਸਾਡੇ ਕਹਿੰਦੇ ਖੁਸ਼ਦੀਪ ਸਿੰਘ ਜੀ ਪ੍ਰਧਾਨ ਸਾਹਿਬ, ਅੱਜ ਵੱਡੀਆਂ ਜ਼ਿੰਮੇਵਾਰੀਆਂ ਨੇ। ਲੈ ਇਧਰਲੇ ਪਾਸੇ ਅਗਲੀ ਕਬੱਡੀ ਸੰਧਵਾਂ ਵਾਲੇ ਦੀ ਪੈ ਚੁੱਕੀ ਹੈ। ਚਾਰ ਤਿਆਰ ਨੇ, ਬੂਟਾ, ਜੱਸਾ, ਨਾਲ ਕਹਿੰਦੇ ਆ ਵੀ ਆਹ ਕਾਲੇ ਸੰਘਿਆਂ ਵਾਲਾ ਸ਼ੇਰਾ, ਸ਼ੇਰਾ ਕਾਲੇ ਸੰਘਿਆਂ ਵਾਲਾ ਮੇਰੇ ਵੀਰੋ। ਪਰ ਨੰਬਰ ਇਸ ਸਮੇਂ ਰੇਡ। ਕਿਸੇ ਚੀਜ਼ ਦੀ ਚਿੰਤਾ ਨਹੀਂ ਕਿ ਸੋਚ ਸਕੇਲੋਂ ਵੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ। ਮਿਹਨਤਾਂ ਕਰਨੀਆਂ ਪੈਂਦੀਆਂ, ਸਾਰੇ ਛੱਡ ਸਵਾਦਾਂ ਨੂੰ, ਚੇਲੇ ਕਦੇ ਨਾ ਦਿੰਦੇ ਭਰਸਾ ਮੱਤ ਉਸਤਾਦਾਂ ਨੂੰ। ਇਧਰਲੇ ਪਾਸੇ ਹੈਪੀ ਖੱਖ ਨਾਲ ਫੈਸਲਾ। ਹਰ ਨੰਬਰ ਇਸ ਸਮੇਂ ਜਾਫੀ ਦੇ। ਪ੍ਰੀਤਮ ਸਿੰਘ ਜੀ ਪੀਤਾ ਨਡਾਲੇ ਵਾਲਿਆਂ ਦਾ ਬਹੁਤ ਵੱਡਾ ਨਾਮ ਹੈ ਕਿ ਆਇਆ ਪ੍ਰੀਤਾ ਤੇ ਗਿਆ ਪ੍ਰੀਤਾ। ਲਾਈ ਮਾੜੀ ਟੋਰ ਨਾ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਅੱਜ ਆ ਚੁੱਕੀ ਹੈ, ਚਾਰ ਨੇ ਉਡੀਕਦੇ, ਮਾਰਦੇ ਪੱਟਾਂ ਤੇ ਥਾਪੀਆਂ। ਫੈਸਲਾ ਕੀ ਹੋਊਗਾ? ਕਿ ਫੈਸਲੇ ਹੋਣ ਕਰੋੜਾਂ ਦੇ ਕਰੋੜਾਂ, ਨਾਲ ਟਰੈਕਟਰ ਮਿਲਦੇ। ਔਰ ਰਸ਼ੀਨ ਵਾਲਿਆ ਕਾਲਿਆ ਵੇ। ਤੇ ਦੂਸਰੇ ਪਾਸੇ ਮਹਾਵੀਰ ਕਬੱਡੀ ਕਲੱਬ ਸ਼ਿਕਾਰ ਮਾਸ਼ੀਆਂ ਦੀ ਟੀਮ ਇਹ ਖੇਡ ਮੈਦਾਨ ਦੇ ਵਿੱਚ ਖੇਡੂਗੀ। ਲੈ ਇਧਰਲੇ ਪਾਸੇ ਕਹਿੰਦੇ ਛੋਟੂ ਤੇ ਲਵੀ ਦਾ ਵਾਰਸ ਕਬੱਡੀ ਪਾ ਰਿਹਾ ਮੇਰੇ ਵੀਰੋ, ਪਰ ਇਧਰਲੇ ਪਾਸੇ ਮਨਸੂਰ ਵਾਲੀਆ ਆਹ ਡੱਕਣ ਦਾ ਯਤਨ ਕਰ ਰਿਹਾ। ਬੱਲੇ, ਤਾੜੀਆਂ ਮਾਰ ਲੋ ਯਾਰ, ਸਿਰਾ ਕਰਾ ਗਿਆ ਨਡਾਲੇ ਵਾਲਾ ਮੁੰਡਾ। ਜੁੜਦਾ ਬਈ ਹੈ। ਔਰ ਗੱਲ ਬਾਈ ਸੁਨੀਲ ਦੀ ਹੁੰਦੀ ਹੈ, ਗੱਲ ਭਰਾ ਸਾਡੇ ਨਡਾਲੇ ਵਾਲੇ ਰਾਹੁਲ ਦੀ ਖੇਡ ਮੈਦਾਨਾਂ ਦੇ ਵਿੱਚ ਹੋਈ ਹੈ ਤੇ ਅੱਜ ਗੱਲ ਕਹਿੰਦੇ ਖੇਡ ਮੈਦਾਨ ਦੇ ਵਿੱਚ ਹੋ ਰਹੀ ਹੈ।